ਅੱਜ ਕੋਹਾੜਾ ਵਿਖੇ ਸੰਘੂ ਮੈਰਿਜ ਪੈਲੇਸ, ਜਿਹੜਾ ਕਿ ਸਾਡਾ ਹੈ ਕਹਿ ਲਓ ਵੀ ਆਪਣਾ ਹੀ ਮੈਰਿਜ ਪੈਲੇਸ ਹੈ। ਜਦੋਂ ਮਨ ਕਰਦਾ ਹੈ, ਮਾਨਗੜ੍ਹ ਸਾਹਿਬ ਨੂੰ ਫੋਨ ਕਰਦੇ ਆ ਚਾਹੇ ਕਾਂਗੜੀ ਸਾਹਿਬ ਨੂੰ ਵੀ ਅੱਜ ਮੀਟਿੰਗ ਕਰਨੀ ਹੈ, ਤਾਂ ਉਹ ਕਹਿੰਦੇ ਆ ਜਾਓ, ਪੈਲੇਸ 'ਚ ਹੀ ਆ ਜਾਓ। ਪੈਲੇਸ ਦਾ ਮਤਲਬ ਇਹੀ ਜਗ੍ਹਾ ਹੁੰਦੀ ਹੈ। ਇੱਕ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਸਾਡੀ ਪਾਰਟੀ ਲੁਧਿਆਣਾ ਦਿਹਾਤ ਸਮੁੱਚੇ ਸਾਡੇ ਲੀਡਰ ਇੱਥੇ ਬੈਠੇ ਨੇ, ਸਰਦਾਰ ਪ੍ਰੀਤਮ ਸਿੰਘ ਜੀ ਮਾਨਗੜ੍ਹ ਸਾਹਿਬ ਜਿਹੜੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੇ ਤੇ ਸਾਡੇ ਖੰਨੇ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਕਾਕਾ ਗਿੱਲ, ਉਹ ਵੀ ਆਪਣੀ ਟੀਮ ਦੇ ਨਾਲ ਇੱਥੇ ਬੈਠੇ ਨੇ। ਇਹਨਾਂ ਸਾਰਿਆਂ ਵੱਲੋਂ ਸਾਰੀ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਕ ਬਹੁਤ ਹੀ ਅਹਿਮ ਮੁੱਦਾ ਲੈ ਕੇ ਸਰਦਾਰ ਮਨਦੀਪ ਸਿੰਘ ਸਿੱਧੂ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ ਕਿ ਦੀਪ ਸਿੱਧੂ ਦੇ ਛੋਟੇ ਭਰਾ ਨੇ, ਉਹ ਪੈਦਲ ਮਾਰਚ ਡਿਜ਼ਾਈਨ ਕਰਕੇ, ਮੈਂ ਡਿਜ਼ਾਈਨ ਲਫ਼ਜ਼ ਬੋਲਿਆ, ਇਹਦੀ ਮੈਂ ਵਿਆਖਿਆ ਜ਼ਰੂਰ ਕਰੂੰਗਾ। ਤਲਵੰਡੀ ਸਾਬੋ ਤੋਂ ਲੈ ਕਰਕੇ ਅੱਜ ਸ਼ਾਇਦ ਸੱਤਵਾਂ ਪੜਾਅ ਹੈ ਕਿ ਅੱਠਵਾਂ ਪੜਾਅ ਹੈ, ਮੀਨਸ ਇਹਨਾਂ ਨੇ ਦੋ ਤਿਹਾਈ ਕਵਰ ਕਰ ਲਿਆ। ਮੈਂ ਡਿਜ਼ਾਈਨਡ ਤਾਂ ਕਹਾਂਗਾ ਕਿ ਜਿਨ੍ਹਾਂ ਜਥੇਬੰਦੀਆਂ ਨੇ ਕਦੇ ਵੀ ਕੋਈ ਪ੍ਰੋਗਰਾਮ ਉਲੀਕੇ ਹੋਣ, ਕੀਤੇ ਹੋਣ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਹਰ ਪੜਾਅ ਨੂੰ ਅੱਗੇ ਕਿਸ ਤਰ੍ਹਾਂ ਪ੍ਰਬੰਧ ਕਰਨਾ ਹੈ, ਕਿੱਥੇ ਜਾ ਕੇ ਰਹਿਣਾ ਹੈ, ਨਾਲ ਸਾਥੀਆਂ ਨੂੰ ਵੀ ਰੱਖਣਾ ਹੈ, ਸਵੇਰੇ ਕਿੰਨੇ ਵਜੇ ਤੁਰਨਾ ਹੈ। ਇਹ ਜੇ ਤੁਹਾਡਾ ਸਿਸਟਮੈਟਿਕ ਚੱਲ ਰਿਹਾ ਹੈ ਤਾਂ ਤੁਸੀਂ ਆਪਣੇ ਸੰਘਰਸ਼ ਦਾ ਇੱਕ ਪੜਾਅ ਪੂਰਾ ਕਰ ਲਿਆ ਕਿ ਤੁਹਾਨੂੰ ਆਪਣੀ।